ਅੱਜ ਦੀ ਵੀਡੀਓ ਦਾ ਟੌਪਿਕ, ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਜੀ, ਕਿ ਜਪਜੀ ਸਾਹਿਬ ਜੀ ਦੀ ਆਪਾਂ ਤਾਕਤ ਦੀ ਗੱਲ ਕਰਾਂਗੇ ਕਿ ਜਪਜੀ ਸਾਹਿਬ ਜੀ ਦੇ ਪਾਠ ਦੇ ਵਿੱਚ ਕਿੰਨੀ ਕੁ ਤਾਕਤ ਆ। ਜਿਹੜੇ ਲੋਕ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਨੇ, waheguru ਜੀ ਕਿਹੜੀਆਂ-ਕਿਹੜੀਆਂ ਦਾਤਾਂ ਉਹਨਾਂ ਦੀ ਝੋਲੀ 'ਚ ਪਾਉਂਦੇ ਨੇ। ਸੋ ਤੁਸੀਂ ਇੱਕ ਨਾਂ ਸੁਣਿਆ ਹੋਣਾ ਜੀ, ਭਾਈ ਰਣਧੀਰ ਸਿੰਘ ਜੀ, ਅਖੰਡ ਕੀਰਤਨੀ ਜੱਥੇ ਵਾਲੇ। ਬਹੁਤ ਲੰਮਾ ਸਮਾਂ ਜੀ ਇਹਨਾਂ ਨੇ ਕੌਮ ਦੀ ਸੇਵਾ ਕੀਤੀ। ਇਹਨਾਂ ਦੇ ਜੀਵਨ ਦੀ ਬਹੁਤ ਹੀ ਪਿਆਰੀ ਘਟਨਾ ਜਿਹੜੀ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਸੋ ਪਲੀਜ਼ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਬਿਲਕੁਲ ਸੱਚੀ ਹੱਡਬੀਤੀ ਆ। ਅਸੀਂ ਆਲਵੇਜ਼ ਤੁਹਾਡੇ ਨਾਲ ਸੱਚੀਆਂ ਹੱਡਬੀਤੀਆਂ ਸ਼ੇਅਰ ਕਰਦੇ ਹਾਂ ਤਾਂ ਕਿ ਜਿਹੜਾ ਤੁਹਾਡਾ ਵਿਸ਼ਵਾਸ ਆ ਉਹ ਬਾਣੀ ਤੇ ਹੋਰ ਵੀ ਜ਼ਿਆਦਾ ਗੂੜਾ ਹੋ ਜਾਵੇ, ਪੱਕਾ ਹੋ ਜਾਵੇ ਜੀ। ਸੋ waheguru ਜੀ ਕਿਰਪਾ ਕਰਨ, ਸਾਡਾ ਵਿਸ਼ਵਾਸ ਬਣੇ ਜੀ ਬਾਣੀ ਤੇ। ਤੇ ਜੋ ਸਤਿਗੁਰੂ ਜੀ ਨੇ ਸਾਨੂੰ ਬਾਣੀ ਦਿੱਤੀ ਹੈ, ਜਦੋਂ ਇਸ ਬਾਣੀ ਤੇ ਵਿਸ਼ਵਾਸ ਬਣ ਗਏ ਬਣ ਜਾਏਗਾ, ਉਦੋਂ ਜੀਵਨ ਆਪਣਾ ਪਲਟ ਜਾਏਗਾ। ਕੀ ਹੁੰਦਾ ਜੀ, ਜਿਹੜੇ ਭਾਈ ਰਣਧੀਰ ਸਿੰਘ ਜੀ ਹੁੰਦੇ ਆ, ਇਹਨਾਂ ਦੇ ਪਿਤਾ ਜੀ ਇੱਕ ਵਾਰ ਬਿਮਾਰ ਹੋ ਜਾਂਦੇ ਨੇ ਕਾਫੀ। ਲੁਧਿਆਣੇ ਸੀਐਮਸੀ ਹਸਪੀਟਲ ਸੁਣਿਆ ਹੋਣਾ ਤੁਸੀਂ ਸਭ ਨੇ। ਲੁਧਿਆਣੇ ਸੀਐਮਸੀ ਹਸਪੀਟਲ ਐਡਮਿਟ ਹੁੰਦੇ ਆ ਇਹਨਾਂ ਦੇ ਪਿਤਾ ਜੀ, ਤੇ ਪੇਟ ਦੇ ਵਿੱਚ ਜੀ ਪਾਣੀ ਬਹੁਤ ਜ਼ਿਆਦਾ ਭਰਦਾ ਇਹਨਾਂ ਦੇ। ਸੋ ਜਿਸ ਕਰਕੇ ਡਾਕਟਰਾਂ ਨੇ ਪਾਣੀ ਕੱਢਣਾ ਪਰ ਪਾਣੀ ਫਿਰ ਪੈ ਜਾਣਾ, ਪਾਣੀ ਕੱਢਣਾ ਤੇ ਪਾਣੀ ਫਿਰ ਪੈ ਜਾਣਾ, ਇੱਦਾਂ ਹੀ ਜੀ ਦਸ ਪੰਦਰਾਂ ਦਿਨ ਇਹ ਪ੍ਰੋਸੀਜਰ ਇੱਦਾਂ ਹੀ ਚੱਲਦਾ ਰਿਹਾ। ਤੇ ਡਾਕਟਰਾਂ ਨੇ ਵੀ ਹੱਥ ਖੜੇ ਕਰਤੇ ਸੀਗੇ। ਭਾਈ ਰਣਧੀਰ ਸਿੰਘ ਜੀ ਨੂੰ ਕਹਿਤਾ ਸੀਗਾ ਕਿ ਸਾਡੇ ਹੱਥ ਖੜੇ ਨੇ, ਕਿ ਅਸੀਂ ਤੁਹਾਡੇ ਪਿਤਾ ਜੀ ਦਾ ਇਲਾਜ ਨਹੀਂ ਕਰ ਸਕਦੇ, ਕਿਉਂਕਿ ਪਾਣੀ ਜਿੰਨਾ ਕੱਢਦੇ ਸੀ ਪਾਣੀ ਓਨਾ ਪੈ ਜਾਂਦਾ ਸੀਗਾ ਜੀ ਪੇਟ 'ਚ, ਯਾਨੀ ਬਹੁਤ ਉਹਨਾਂ ਨੇ ਇਲਾਜ ਕਰਕੇ ਦੇਖ ਲਿਆ। ਸੋ ਡਾਕਟਰਾਂ ਨੇ ਜੀ ਹੱਥ ਖੜੇ ਕਰਤੇ, ਤੇ ਜਦੋਂ ਡਾਕਟਰਾਂ ਨੇ ਹੱਥ ਖੜੇ ਕੀਤੇ, ਉਹ ਕਹਿੰਦੇ ਕਿ ਤੁਸੀਂ ਘਰੇ ਲੈ ਜਾਓ, ਇਹਨਾਂ ਦੀ ਸੇਵਾ ਕਰੋ ਜਿੰਨਾ ਟਾਈਮ ਕਰ ਸਕਦੇ ਹੋ, ਕਿ ਇਹਨਾਂ ਦਾ ਇਲਾਜ ਨਹੀਂ ਹੋਰ ਹੋ ਸਕਦਾ, ਕਿ ਹੁਣ ਇਹ ਤਾਂ ਰੱਬ ਦੇ ਹੱਥ ਆ, ਕਿੰਨੇ ਦਿਨ ਕੱਢਦੇ ਨੇ, ਹਨਾ। ਸੋ ਜੀ ਕੀ ਹੁੰਦਾ ਵਾ, ਰਣਧੀਰ ਸਿੰਘ ਜੀ ਆਪਣੇ ਪਿਤਾ ਜੀ ਬਾਰੇ ਇਹ ਗੱਲਾਂ ਸੁਣ ਕੇ ਰੋ ਪੈਂਦੇ ਨੇ। ਤੇ ਇਹ ਲਾਜ਼ਮੀ ਆ ਜੀ, ਇੱਕ ਜਦੋਂ ਪੁੱਤਰ ਨੂੰ ਇਦਾਂ ਪਤਾ ਲੱਗੂਗਾ ਉਹਨਾਂ ਦੇ ਪਿਤਾ ਜੀ ਬਾਰੇ, ਤੇ ਆਪਣਾ ਭਾਵੁਕ ਹੋਣਾ ਬਣਦਾ ਹੈ ਜੀ ਇੱਕ ਬੱਚੇ ਦਾ। ਤੋ ਕੀ ਹੁੰਦਾ ਜੀ, ਫਿਰ ਇੱਕ ਉਹਨਾਂ ਦੇ ਜਿਹੜੇ ਫਾਦਰ ਦੇ ਫਰੈਂਡ ਹੁੰਦੇ ਆ, ਭਾਈ ਰਣਧੀਰ ਸਿੰਘ ਜੀ ਦੇ ਫਾਦਰ ਦੇ ਫਰੈਂਡ ਆਉਂਦੇ ਨੇ, ਭਾਈ ਹੀਰਾ ਸਿੰਘ ਜੀ ਆਉਂਦੇ ਨੇ ਜੀ ਉੱਥੇ। ਉਹਨਾਂ ਦਾ ਗੁਰੂ ਜੀ ਤੇ ਅਟੁੱਟ ਵਿਸ਼ਵਾਸ, ਤੇ ਜਦੋਂ ਉਹ ਆ ਕੇ ਜੀ ਰਣਧੀਰ ਸਿੰਘ ਜੀ ਨਾਲ ਗੱਲ ਕਰਦੇ ਨੇ, ਉਹ ਪੁੱਛਦੇ ਨੇ ਕਿ ਤੁਸੀਂ ਕਿਉਂ ਰੋਂਦੇ ਪਏ ਹੋ? ਤੇ ਫਿਰ ਜਿਹੜੇ ਰਣਧੀਰ ਸਿੰਘ ਜੀ ਆ ਜੀ, ਉਹ ਦੱਸਦੇ ਨੇ, ਕਹਿੰਦੇ ਕਿ ਪਿਤਾ ਜੀ ਨੂੰ ਡਾਕਟਰਾਂ ਨੇ ਜਵਾਬ ਦੇਤਾ, ਉਹ ਕਹਿੰਦੇ ਕਿ ਤੁਸੀਂ ਘਰੇ ਲੈ ਜਾਓ, ਇਹਨਾਂ ਦਾ ਇਲਾਜ ਨਹੀਂ ਹੋ ਸਕਦਾ, ਕਿ ਡਾਕਟਰ ਕਹਿੰਦੇ ਆ ਕਿ ਸਾਡੇ ਹੱਥ ਖੜੇ ਨੇ। ਤੇ ਹੁਣ ਤੁਸੀਂ ਭਾਈ ਹੀਰਾ ਸਿੰਘ ਜੀ ਦਾ ਵਿਸ਼ਵਾਸ ਦੇਖੋ। ਭਾਈ ਹੀਰਾ ਸਿੰਘ ਜੀ ਉਹਨਾਂ ਨੂੰ ਚੁੱਪ ਕਰਵਾਉਂਦੇ ਹੋਏ ਕਹਿੰਦੇ ਨੇ ਕਿ ਫਿਰ ਕੀ ਹੋ ਗਿਆ ਜੇ ਡਾਕਟਰਾਂ ਨੇ ਜਵਾਬ ਦੇਤਾ, ਫਿਰ ਕੀ ਹੋ ਗਿਆ ਜੇ ਡਾਕਟਰਾਂ ਨੇ ਇਹਨਾਂ ਦਾ ਇਲਾਜ ਕਰਨ ਤੋਂ ਮਨਾ ਕਰਤਾ, ਆਪਣੇ ਕੋਲ ਇੱਕ ਡਾਕਟਰ ਹਜੇ ਹੋਰ ਹੈ, ਤੁਸੀਂ ਆਸ ਨਾ ਛੱਡੋ, ਆਪਣੇ ਕੋਲ ਇੱਕ ਹਜੇ ਹੋਰ ਡਾਕਟਰ ਹੈ ਜੋ ਇਹ ਸਭ ਡਾਕਟਰਾਂ ਤੋਂ ਵੀ ਉੱਤੇ ਡਾਕਟਰ ਹੈ। ਤੇ ਫਿਰ ਜੀ ਭਾਈ ਰਣਧੀਰ ਸਿੰਘ ਜੀ ਪੁੱਛਦੇ ਨੇ, ਤੁਸੀਂ ਕਿਹੜੇ ਡਾਕਟਰ ਦੀ ਗੱਲ ਕਰਦੇ ਹੋ? ਉਹ ਕਹਿੰਦੇ ਮੈਂ ਗੱਲ ਕਰਦਾ ਆਪਣੇ ਉਸ ਵਾਹਿਗੁਰੂ ਜੀ ਦੀ, ਆਪਣੇ ਉਸ ਰਾਮਦਾਸ ਜੀ ਦੀ, ਗੁਰੂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਵਾਂ ਕਿ ਉਹਨਾਂ ਤੋਂ ਵੱਡਾ ਤਾਂ ਡਾਕਟਰ ਦੁਨੀਆ ਤੇ ਹੀ ਨਹੀਂ ਹੈ। ਉਹ ਤਾਂ ਮੁਰਦਿਆਂ ਦੇ ਵਿੱਚ ਜਾਨ ਪਾ ਦਿੰਦੇ ਨੇ, ਉਹਨਾਂ ਦੇ ਦਰਬਾਰ ਤੇ ਤਾਂ ਉਹ ਲੋਕ ਵੀ ਠੀਕ ਹੋ ਕੇ ਜਾਂਦੇ ਨੇ ਜਿਹੜੇ ਬਿਲਕੁਲ ਵੀ ਡਾਕਟਰ ਉਹਨਾਂ ਨੂੰ ਜਵਾਬ ਦੇ ਦਿੰਦੇ ਨੇ ਕਿ ਤੁਸੀਂ ਗੁਰੂ ਰਾਮਦਾਸ ਜੀ ਨੂੰ ਧਿਆਓ ਬੈਠ ਕੇ, ਤੁਹਾਡੇ ਪਿਤਾ ਜੀ ਜ਼ਰੂਰ ਠੀਕ ਹੋਣਗੇ, ਮੈਨੂੰ ਪੂਰਾ ਵਿਸ਼ਵਾਸ ਆ ਗੁਰੂ ਰਾਮਦਾਸ ਜੀ ਤੇ। ਫਿਰ ਜੀ ਹੀਰਾ ਸਿੰਘ ਜੀ ਕਹਿੰਦੇ ਨੇ ਭਾਈ ਰਣਧੀਰ ਸਿੰਘ ਜੀ ਨੂੰ, ਕਹਿੰਦੇ ਤੁਸੀਂ ਇੱਥੇ ਹਸਪੀਟਲ 'ਚ ਹੀ ਬੈਠ ਕੇ ਆਪਣੇ ਪਿਤਾ ਜੀ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖ ਕੇ ਪੰਜ ਪਾਠ japjisahib ਜੀ ਦੇ ਕਰੋ ਪੂਰੀ ਸ਼ਰਧਾ ਦੇ ਨਾਲ ਬੈਠ ਕੇ, ਤੇ ਜਦੋਂ ਇੱਕ ਪਾਠ ਦੀ ਸਮਾਪਤੀ ਹੋਊਗੀ ਉਸ ਤੋਂ ਬਾਅਦ ਤੁਸੀਂ ਕਹਿਣਾ ਆ ਜੀ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਜਦੋਂ ਇੱਕ japjisahib ਜੀ ਦਾ ਤੁਸੀਂ ਪਾਠ ਸੰਪੂਰਨ ਕਰਨਾ, ਉਸ ਤੋਂ ਬਾਅਦ ਤੁਸੀਂ ਇਹ ਵੀ ਕਹਿਣਾ ਆ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਫਿਰ ਉਸ ਤੋਂ ਬਾਅਦ ਤੁਸੀਂ ਦੂਸਰਾ ਪਾਠ ਕਰਨਾ ਆ, ਫਿਰ ਤੁਸੀਂ ਇੱਦਾਂ ਹੀ ਕਹਿਣਾ ਵਾ ਜਦੋਂ ਦੂਸਰੇ ਪਾਠ ਦੀ ਸਮਾਪਤੀ ਹੋਣੀ ਆ, ਇੱਦਾਂ ਹੀ ਤੁਸੀਂ ਪੰਜ ਪਾਠ ਕਰਨੇ ਆ ਆਪਣੇ ਪਿਤਾ ਜੀ ਦਾ ਸਿਰ ਆਪਣੀ ਗੋਦ 'ਚ ਰੱਖ ਕੇ, ਤੇ ਤੁਸੀਂ ਇਹ ਪਾਠ ਤੁਸੀਂ ਜ਼ਰੂਰ ਕਰੋ ਹੁਣ ਬੈਠ ਕੇ। ਤੇ ਜੀ ਕੀ ਹੁੰਦਾ ਆ, ਭਾਈ ਰਣਧੀਰ ਸਿੰਘ ਜੀ ਹੀਰਾ ਸਿੰਘ ਜੀ ਦੀ ਗੱਲ ਮੰਨ ਲੈਂਦੇ ਨੇ ਤੇ ਉਹ ਜੀ ਪਾਠ ਕਰਨਾ ਸ਼ੁਰੂ ਕਰ ਦਿੰਦੇ ਨੇ ਆਪਣੇ ਪਿਤਾ ਜੀ ਦੇ ਸਿਰ ਨੂੰ ਆਪਣੀ ਗੋਦ ਦੇ ਵਿੱਚ ਰੱਖ ਕੇ। japjisahib ਜੀ ਦੇ ਪਾਠ ਉਹਨਾਂ ਦੇ ਕੰਠ ਹੁੰਦੇ ਨੇ ਤੇ ਉਹ ਪਾਠ ਕਰਨਾ ਸ਼ੁਰੂ ਕਰਦੇ ਨੇ। ਤੇ ਜਦੋਂ ਪਾਠ ਦੀ ਸਮਾਪਤੀ ਹੁੰਦੀ ਆ, ਇੱਕ ਪਾਠ ਸਮਾਪਤ ਹੁੰਦਾ ਜੀ, ਫਿਰ ਬੋਲਦੇ ਨੇ, ਉਹ ਕਹਿੰਦੇ ਨੇ, ਉਹ ਜਪਦੇ ਨੇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇ ਇੱਦਾਂ ਹੀ ਜੀ ਪੰਜ ਪਾਠ ਉਹ ਸੰਪੂਰਨ ਕਰਦੇ ਆ japjisahib ਜੀ ਦੇ। ਤੇ ਜਦੋਂ ਪਾਠ ਇੱਦਾਂ ਹੀ ਕਰਦੇ ਆ ਜੀ, ਫਿਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਉੱਥੇ ਡਾਕਟਰ ਆਉਂਦੇ ਨੇ ਦੁਬਾਰਾ ਤੇ ਡਾਕਟਰ ਉਹਨਾਂ ਨੂੰ ਕਹਿੰਦੇ ਨੇ ਕਿ ਤੁਹਾਨੂੰ ਅਸੀਂ ਕਿਹਾ ਸੀਗਾ ਤੁਸੀਂ ਛੁੱਟੀ ਲੈ ਲਓ, ਤੁਸੀਂ ਇਹਨਾਂ ਨੂੰ ਘਰ ਲੈ ਜਾਓ, ਕਿ ਇਹਨਾਂ ਦਾ ਇਲਾਜ ਇੱਥੇ ਨਹੀਂ ਹੋ ਸਕਦਾ, ਕਿ ਤੁਸੀਂ ਇਹਨਾਂ ਨੂੰ ਘਰ ਕਿਉਂ ਨਹੀਂ ਲੈ ਕੇ ਗਏ ਹਜੇ ਤੱਕ। ਤੇ ਜਦੋਂ ਜੀ ਇੱਦਾਂ ਹੀ ਡਾਕਟਰ ਉਹਨਾਂ ਨਾਲ ਗੱਲ ਕਰਦੇ ਹੁੰਦੇ ਆ, ਡਾਕਟਰਾਂ ਦਾ ਧਿਆਨ ਉਹਨਾਂ ਦੇ ਪੇਟ ਵੱਲ ਜਾਂਦਾ ਵਾ, ਉਹਨਾਂ ਦੇ ਪਿਤਾ ਜੀ ਦੇ। ਤੇ ਉਹ ਜਦੋਂ ਪੇਟ ਨੂੰ ਹੱਥ ਲਗਾ ਕੇ ਦੇਖਦੇ ਨੇ, ਜਿਹੜਾ ਉਹਨਾਂ ਦਾ ਪੇਟ ਆ ਉਹ ਬਿਲਕੁਲ ਜੀ ਲੱਕ ਦੇ ਨਾਲ ਲੱਗਿਆ ਹੁੰਦਾ, ਜਿਹੜਾ ਪਾਣੀ ਹੁੰਦਾ ਆ, ਪਤਾ ਨਹੀਂ ਵਾਹਿਗੁਰੂ ਜੀ ਦੀ ਕੀ ਖੇਡ ਵਰਤਦੀ ਆ, ਜਿਹੜਾ ਪਾਣੀ ਆ ਉਹ ਡਾਕਟਰ ਦੇਖ ਕੇ ਹੈਰਾਨ ਹੋ ਜਾਂਦੇ ਆ ਕਿ ਇਹਨਾਂ ਦੇ ਪੇਟ 'ਚ ਤਾਂ ਇੰਨਾ ਪਾਣੀ ਸੀ ਕਿ ਇਹ ਹੁਣ ਜਿਹੜਾ ਇਹਨਾਂ ਦਾ ਪੇਟ ਆ ਉਹ ਲੱਕ ਨਾਲ ਕਿਵੇਂ ਲੱਗ ਗਿਆ। ਫਟਾਫਟ ਜੀ ਜਿਹੜੇ ਡਾਕਟਰ ਹੁੰਦੇ ਆ, ਹੋਰ ਆਪਣੇ ਜਿਹੜੇ ਨਾਲ ਹੁੰਦੇ ਆ ਜੀ ਹੋਰ ਡਾਕਟਰਸ, ਉਹਨਾਂ ਨੂੰ ਬੁਲਾਉਂਦੇ ਨੇ, ਚੈੱਕ ਚੈੱਕਅਪ ਹੁੰਦਾ ਜੀ ਦੁਬਾਰਾ, ਸਾਰੀਆਂ ਰਿਪੋਰਟਸ ਵਗੈਰਾ ਉਹ ਕਹਿੰਦੇ ਆ ਨਰਸਸ ਵਗੈਰਾ ਜਿਹੜੀਆਂ ਹੁੰਦੀਆਂ ਕਿ ਇਹਨਾਂ ਦੇ ਤੁਸੀਂ ਸਾਰੇ ਰਿਪੋਰਟਸ ਵਗੈਰਾ ਲਓ ਸਾਰੀ। ਚਲੋ ਜੀ ਉਹਨਾਂ ਦੀ ਦੁਬਾਰਾ ਤੋਂ ਉਹ ਕਰਦੇ ਨੇ, ਰਿਪੋਰਟਸ ਵਗੈਰਾ ਲੈਂਦੇ ਨੇ ਤੇ ਡਾਕਟਰ ਵੀ ਹੈਰਾਨ ਹੋ ਜਾਂਦੇ ਨੇ ਕਿ ਪੇਟ ਦਾ ਪਾਣੀ ਗਿਆ ਕਿੱਥੇ, ਕਿ ਸਾਨੂੰ ਪੰਦਰਾਂ ਦਿਨ ਹੋ ਗਏ ਕਿ ਅਸੀਂ ਪਾਣੀ ਕੱਢ ਦਿੰਦੇ ਹਾਂ, ਪਾਣੀ ਫਿਰ ਪੈ ਜਾਂਦਾ, ਕਿ ਕੀ ਵਾਪਰਿਆ ਐਸੇ ਦੋ ਤਿੰਨ ਘੰਟਿਆਂ 'ਚ ਕੀ ਹੋ ਗਿਆ ਕਿ ਜਿਹੜਾ ਇਹਨਾਂ ਦਾ ਜਿਹੜਾ ਪਾਣੀ ਆ ਜੀ ਪੇਟ ਦਾ ਉਹ ਇੱਦਾਂ ਕਿਵੇਂ ਠੀਕ ਹੋ ਗਿਆ। ਫਿਰ ਜੀ ਉਹਨਾਂ ਦਾ ਬੇਟਾ ਜਿਹੜਾ ਰਣਧੀਰ ਸਿੰਘ ਜੀ ਹੁੰਦੇ ਨੇ, ਉਹ ਕਹਿੰਦੇ ਨੇ ਕਿ ਮੇਰੇ ਪਿਤਾ ਜੀ ਨੂੰ ਉਸ ਵਾਹਿਗੁਰੂ ਜੀ ਦੀ ਕਿਰਪਾ ਹੋਈ ਆ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਆ, gurunanakdevji ਦੀ ਕਿਰਪਾ ਹੋਈ ਆ, ਸ਼੍ਰੀ ਹਰਿਕ੍ਰਿਸ਼ਨ ਜੀ ਦੀ ਕਿਰਪਾ ਹੋਈ ਆ, ਉਹ ਤੁਹਾਡੇ ਹੋਸਪਿਟਲ ਦੇ ਵਿੱਚ ਆ ਕੇ ਆਪ ਵਰਤੇ ਆ ਜੀ, ਉਹਨਾਂ ਨੇ ਮੇਰੇ ਪਿਤਾ ਜੀ ਨੂੰ ਨਵਾਂ ਜੀਵਨ ਦਾਨ ਦਿੱਤਾ ਆ। ਉਹ ਤੁਹਾਡੇ ਤੋਂ ਵੀ ਵੱਡੇ ਡਾਕਟਰ ਨੇ, ਉਹ ਉਹ ਡਾਕਟਰ ਉਹ ਉਹ ਡਾਕਟਰ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਵੀ ਡਾਕਟਰ ਬਣਾਇਆ, ਸਭ ਤੋਂ ਵੱਡੇ ਡਾਕਟਰ ਉਹ ਨੇ ਕਿ ਜਿਨ੍ਹਾਂ ਨੇ ਮੇਰੇ ਪਿਤਾ ਜੀ ਨੂੰ ਜੀਵਨ ਦਾਨ ਦਿੱਤਾ ਆ, ਕਿ ਜਿਨ੍ਹਾਂ ਨੇ ਮੇਰੇ ਪਿਤਾ ਜੀ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਆ, ਉਹਨਾਂ ਦਾ ਹੀ ਇਹ ਚਮਤਕਾਰ ਹੋਇਆ। ਸਾਡਾ ਕਹਿਣ ਦਾ ਭਾਵ ਇਹ ਹੈ ਜੀ ਕਿ ਸ਼ਰਧਾ ਨਾਲ, ਵਿਸ਼ਵਾਸ ਨਾਲ ਅਸੀਂ ਪੜ੍ਹਾਂਗੇ, ਜਦੋਂ gurbani ਨੂੰ ਅਸੀਂ ਪੜ੍ਹਾਂਗੇ ਤੇ ਉਦੋਂ ਜੀ ਵੱਡੇ ਤੋਂ ਵੱਡੇ ਦੁੱਖ ਵੀ ਨਾ ਜੀ ਕੱਟੇ ਜਾਂਦੇ ਨੇ, ਵੱਡੀਆਂ ਵੱਡੀਆਂ ਮੁਸ਼ਕਲਾਂ ਵੀ ਦੂਰ ਹੋ ਜਾਂਦੀਆਂ ਨੇ, ਜਿਹੜੇ ਸਾਡੇ ਕੰਮ ਨਹੀਂ ਬਣਦੇ ਸਾਰੇ ਕੰਮ ਬਣਨ ਲੱਗ ਜਾਂਦੇ ਆ। ਜਿੱਦਣ ਅਸੀਂ ਭਰੋਸਾ ਰੱਖ ਕੇ gurbani ਨੂੰ ਪੜ੍ਹਾਂਗੇ, ਉਸ ਸਮੇਂ ਮਾਲਕ ਆਪ ਹਰ ਥਾਂ ਤੇ ਸਹਾਈ ਹੋ ਕੇ ਸਾਡੇ ਹਰ ਇੱਕ ਕੰਮ ਨੂੰ ਨੇਪਰੇ ਚਾੜਨਗੇ। ਬਸ ਗੁਰੂ ਤੇ ਭਰੋਸਾ ਬਣਾਉਣ ਦੀ ਜ਼ਰੂਰਤ ਹੈ ਜੀ।
ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਫਿਰ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸੱਚੀ ਹੱਡਬੀਤੀ ਲੈ ਕੇ ਜਾਂ ਕੋਈ ਨਵੀਂ ਮੋਟੀਵੇਸ਼ਨਲ ਵੀਡੀਓ ਲੈ ਕੇ ਤੁਹਾਡੇ ਨਾਲ ਮੈਂ ਜਲਦੀ ਰੂਬਰੂ ਹੋਵਾਂਗੀ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।